ਮਾਰਤਾ ਸੀਏ ਸਟਾਫ ਵਾਲਿਆਂ ਨੇ ਮਾਰਿਆ ਮੇਰਾ ਭਰਾ, ਜ਼ਹਿਰ ਦੇ ਕੇ ਮਾਰਿਆ ਮੇਰਾ ਭਰਾ ਸੀਏ ਸਟਾਫ ਵਾਲਿਆਂ ਨੇ। ਲੱਖਾ ਜੁਆ ਜੁਲਾਈ ਵਾਲਾ ਉਹਨੂੰ ਲਿਆ ਹੋਏ ਨੇ। ਰਾਤੀ ਕਹਿੰਦਾ ਤੂੰ ਬਚ ਗਿਆ, ਅੱਜ ਨਹੀਂ ਤੂੰ ਬਚਦਾ। ਉਹਨੇ ਮਾਰਿਆ, ਉਹਨੇ ਮਾਰਿਆ ਤੇ ਮੇਰਾ ਭਰਾ। ਸਾਨੂੰ ਹੋਰ ਦਾ ਪਤਾ ਨਹੀਂ, ਛੇ ਜਾਣੇ ਆ, ਛੇ ਜਾਣੇ, ਛੇ ਚਾਹੀਦੇ ਆ, ਛੇ ਛੇ। ਉਹਨਾਂ ਆਪਣੇ ਆਫਿਸ ਦੇ ਸਾਹਮਣੇ ਖੜ ਕੇ ਮੇਰੇ ਭਰਾ ਦੇ ਮੂੰਹ ਤੇ ਜ਼ਹਿਰ ਪਾਇਆ, ਜ਼ਹਿਰ ਪਾਇਆ, ਸਕੂਟਰੀ ਤੋਂ ਸਭ ਕੁਛ ਕੱਢਿਆ, ਸਭ ਕੁਛ ਕੱਢਿਆ, ਖਾ ਗਏ, ਅੱਖ ਖਾ ਗਏ ਜੇ ਮੇਰਾ ਲੱਖਾ ਖਾ ਗਏ ਹੋਏ, ਮੇਰਾ ਭਰਾ ਖਾ ਗਏ।
ਮੈਂ ਇੱਥੇ ਪਹਿਲਾਂ ਕਲਾਨੌਰ ਯੂਨੀਵਰਸਿਟੀ।
ਅੱਜ ਹੋਈ ਹੈ ਡੈਥ?
ਤੇ ਇੱਕ ਰੜਿਆਣੀ ਦਾ ਲਵ।
ਸੀ ਸਟਾਫ ਦੇ ਹਨ। ਵੇ ਪੁੱਤ, ਰਾਤ ਦੇ ਛੇ ਸੱਤ ਵਜੇ ਹਨ ਪਰਸੋਂ।
ਤੇ ਛੇ ਜਣੇ ਘਰ ਆ ਗਏ ਚੜ ਕੇ, ਛੇ ਚੜ ਕੇ ਆ ਗਏ।
ਮੇਰੇ ਪੁੱਤ ਨੂੰ ਛੇ ਆ ਗਏ ਲੈਣ, ਘਰ ਲੈ ਗਏ। ਕਦੀ ਆਖਣ ਮੈਂ ਥਾਣੇ ਖੜਨਾ, ਕਦੀ ਆਖਣ ਕਿਤੇ ਖੜਨਾ।
ਹਾਏ ਹਾਏ, ਥਾਣੇ ਖੜਨਾ, ਕਦੀ ਆਖਣ ਕਿਤੇ।
ਮੈਂ ਥਾਣੇ ਉੱਡੀ ਫਿਰਾਂ, ਇਹਨੂੰ ਪਤਾ ਨਹੀਂ ਕਿੱਥੇ ਬਾਹਰ ਛੜਿਆ।
ਹਾਏ, ਸਾਨੂੰ ਤੇ ਪਤਾ ਹੀ ਨਹੀਂ ਵੀ ਸਾਡਾ ਪੁੱਤ ਕਿੱਥੇ ਖੜਿਆ।
ਉਹਨਾਂ ਡੇਢ ਘੰਟੇ ਬਾਅਦ ਘਰ ਘੱਲਿਆ, ਘਰ ਆ ਗਿਆ। ਅਗਲੇ ਦਿਨ ਫੇਰ ਜੀਓ ਜਲਾਈ ਗਿਆ ਸੀਆਈਡੀ ਵਾਲੇ ਦੇ ਘਰ ਕੈਮਰੇ ਲਾਉਣ। ਉੱਥੋਂ ਕੈਮਰੇ ਲਾ ਕੇ ਉਹਨਾਂ ਉੱਥੇ ਸੱਦ ਲਿਆ ਗੁਰਦਾਸਪੁਰ ਸੀਏ ਸਟਾਫ ਦਫ਼ਤਰ। ਉੱਥੇ ਗਿਆ, ਮੈਂ ਫੋਨ ਵੜ ਲੱਗਿਆ, ਇਹਨੇ ਫੋਨ ਕੀਤਾ, ਮੈਂ ਵੜ ਲੱਗਾ, ਵੜਦੇ ਆ ਉਹਦਾ ਫੋਨ ਫੜ ਲਿਆ। ਰਾਤ ਨੂੰ ਕੱਲ ਢਾਈ ਵਜੇ ਐਂਟਰ ਹੋਇਆ ਉੱਥੇ ਸੀਏ ਸਟਾਫ 'ਚ। ਢਾਈ ਵਜੇ ਨਾ ਫੋਨ ਲੈ ਲਿਆ, ਵੜਦਿਆਂ ਹੀ ਫੋਨ ਜਿਹੜਾ ਹੋਇਆ ਹੋਇਆ, ਮੁੜ ਕੇ ਫੋਨ ਬੰਦ।
ਫੋਨ ਵੀ ਖੋਹ ਲਿਆ ਵੀ ਕਿਸੇ ਨੂੰ ਫੋਨ ਨਾ ਕਰ ਸਕੇ, ਕਿਸੇ ਨੂੰ ਫੋਨ ਨਾ ਕਰ ਸਕੇ।
ਮੈਂ ਰਾਤ ਨੂੰ ਬੰਦੇ ਲੈ ਕੇ ਉੱਥੇ ਸੀਏ ਸਟਾਫ ਚੱਲੀ ਆ ਗੁਰਦਾਸਪੁਰ। ਉਹਨਾਂ ਚਿਰ ਨੂੰ ਕਿਸੇ ਬੰਦੇ ਦਾ ਫੋਨ ਆ ਗਿਆ ਵੀ ਸੋਨੂੰ ਆਉਣ ਡਿਆ।
ਜਿੰਨਾ ਚੱਲ ਜਾਂਦੀ।
ਆ ਗਿਆ ਘਰ, ਰਾਤ ਸੁੱਤਾ ਵਾ।
ਹਾਏ
ਸਵੇਰੇ ਸਵਖਤੇ ਹੀ ਉਹਨਾਂ ਅੱਠ ਵਜੇ ਸੱਦ ਲਿਆ ਵੀ ਤੂੰ ਅੱਠ ਵਜੇ ਆ ਜਾ। ਉੱਥੇ ਹੀ ਮੇਰੇ ਪੁੱਤ ਨੇ ਮੇਰੇ ਨਾਲ ਗੱਲਾਂ ਕੀਤੀਆਂ ਵੀ ਉੱਥੇ ਹੀ ਲੱਖਾ ਜੀਓ ਜਲਾਈ ਵਾਲਾ, ਉੱਥੇ ਹੀ ਜੀਓ ਜਲਾਈ ਵਾਲਾ ਲੱਖਾ, ਉੱਥੇ ਹੀ ਸਾਰੇ ਸੀਏ ਸਟਾਫ ਵਾਲੇ।
ਹਾਂ, ਉਹਨੇ ਧਮਕੀ ਦਿੱਤੀ ਆ ਵੀ ਇੱਥੋਂ ਬਚ ਗਿਆ, ਸਵੇਰੇ ਨਹੀਂ ਬਚਦਾ।
ਤੇ ਉਹਨੇ ਰਾਤ ਵੀ ਧਮਕੀ ਦਿੱਤੀ ਆ ਵੀ ਹੁਣ ਤੇ ਬਚ ਕੇ ਚੱਲਿਆ, ਸਵੇਰੇ ਨਹੀਂ ਬਚਦਾ।
ਹਾਂ, ਸਵੇਰੇ ਨਹੀਂ ਬਚਦਾ, ਸਵੇਰੇ ਜਿੰਦਾ ਨਹੀਂ ਬਚਦਾ।
ਇਹਨਾਂ ਨੇ ਇਹਦੇ ਮੂੰਹ 'ਚ ਦਵਾਈ ਪਾ ਕੇ ਹਸਪਤਾਲ ਸੁੱਟਤਾ।
ਹਾਏ, ਕੀ ਪਾਏ ਸੀ ਇਹ ਸਟਾਫ ਵਾਲੇ ਰਲੇ ਉਹਦੇ ਨਾਲ, ਸਟਾਫ ਵਾਲੇ ਰਲੇ ਦੇ।
ਹਸਪਤਾਲ ਸੁੱਟ ਕੇ ਲਵ ਰੜਿਆਣੇ ਦਾ ਲੈਣ ਆਇਆ ਸੀ ਇਹ ਸਟਾਫ ਵਾਲਾ,
ਲਿਆ ਕੇ ਮੈਨੂੰ ਉੱਥੇ ਵਾੜਤਾ ਵਾ ਹਸਪਤਾਲ। ਮੁੜ ਕੇ ਉਹ ਦੌੜ ਗਿਆ, ਉਹ ਨਹੀਂ ਮੁੜ ਕੇ ਮੈਨੂੰ ਲੱਭਾ। ਮੈਂ ਉਹਨੂੰ ਲੱਭਦੀ ਰਹੀ ਹਾਂ। ਮੇਰੇ ਪੁੱਤ ਅੰਦਰ ਕਰ ਲਾਏ, ਕਦੀ ਮੈਂ ਬਾਹਰ ਆਵਾਂ, ਕਦੀ ਅੰਦਰ ਆਵਾਂ। ਮੈਂ ਆਪਣਾ ਪੁੱਤ ਚੁੱਕ ਕੇ ਤੇ ਇਹ ਦਿਓਲ ਹਸਪਤਾਲ ਲਿਆਈ, ਇੱਥੇ ਆਣ ਕੇ ਦਮ ਤੋੜਤਾ।
ਆਹੋ, ਰੜਿਆਣੇ ਵਾਲਾ ਲਵ।
ਨੂੰ ਅਜੇ ਹੁਣੇ ਇਨਫੋਰਮੇਸ਼ਨ ਮਿਲੀ ਆ, ਸੋ ਮੈਂ ਇਮੀਡੀਏਟਲੀ, ਅੱਜ ਰਿਹਾਰਸਲ ਸੀਗੀ ਛੱਬੀ ਜਨਵਰੀ ਦੇ ਪ੍ਰੋਗਰਾਮ ਦੀ, ਉੱਥੋਂ ਸਿੱਧਾ ਇੱਥੇ ਹੀ ਆਇਆ। ਅੱਜ ਫੈਮਿਲੀ ਮੈਂਬਰਸ ਦੇ ਨਾਲ ਵੀ ਗੱਲ ਕਰ ਰਹੇ ਹਾਂ ਅੱਜ, ਔਰ ਜਿਹੜੇ ਅਫੀਸ਼ੀਅਲਸ ਹੈਗੇ ਉਹਨਾਂ ਤੋਂ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਕੀ ਹੈਗਾ। ਸੋ ਫਿਲਹਾਲ ਅਜੇ ਜਿਹੜਾ ਹੈਗਾ ਆ ਅ, ਕਿਸੇ ਵੀ ਗੱਲ ਦੇ ਬਾਰੇ ਕੁਝ ਬਿਆਨ ਕਰਨਾ ਬਹੁਤ ਜਲਦੀ ਹੋਊਗਾ। ਲ- ਇੱਕ ਵਾਰੀ ਸਾਰੀ ਕਨਫਰਮੇਸ਼ਨ ਹੋ ਜਾਵੇ, ਸੋ ਕਨਫਰਮ ਕਰਕੇ ਅਸੀਂ ਤੁਹਾਨੂੰ ਜਿਹੜੀ ਇਹ ਸਾਰੀ ਗੱਲ ਜਿਹੜੀ ਆ ਉਹ ਵਿਸਤਾਰਪੂਰਵਕ ਤੁਹਾਨੂੰ ਦੱਸ ਦਿਆਂਗੇ। ਅਜੇ ਅਜੇ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਜੀ। ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰਸ ਦੇ ਤੇ ਜਿਹੜੇ ਜਿਹੜੇ ਪੁਆਇੰਟਸ ਹੋਣਗੇ, ਜਿਹੜੇ ਜਿਹੜੇ ਇਸ਼ੂਸ ਹੋਣਗੇ, ਉਹਨਾਂ ਨੂੰ ਅਸੀਂ ਬਕਾਇਦਾ ਥੋਰੋਲੀ ਵੈਰੀਫਾਈ ਕਰਕੇ ਬਿਲਕੁਲ ਸਹੀ ਜਿਹੜੀ ਚੀਜ਼ ਹੋਊਗੀ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ। ਆ ਫਿਲਹਾਲ ਇੱਥੋਂ ਜੋ ਆਣ ਕੇ ਪਤਾ ਲੱਗਾ ਜੀ, ਹਸਪੀਟਲ ਦੇ ਵਿੱਚ ਜਿਹੜੇ ਇਲਾਜ ਸੀਗੇ ਜਦੋਂ ਉਹਨਾਂ ਦੀ ਡੈਥ ਹੋਈ। Thank you ਜੀ।